Ghuman Vlog ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਅਸੀਂ ਪਹੁੰਚੇ ਜੀ ਆਪਣੇ ਖੇਤ, ਸਪਰੇਅ ਕਰਨੀ ਆ ਪੰਜ ਸੱਤ ਕਟੋਲੀਆਂ ਤੇ ਚੋਰ ਕੇਬਲ ਵੱਢ ਲੈਂਦੇ ਨੇ, ਫਿਰ ਅਸੀਂ ਖੋਲ੍ਹ ਕੇ ਰੱਖ ਦਿੰਦੇ ਆ ਉਰੇ। ਹੁਣ ਅਸੀਂ ਉਹਨਾਂ ਦੇ ਜੋੜ ਲਾ ਰਹੇ ਹਾਂ, ਫਿਰ ਤਾਜ਼ਾ ਪਾਣੀ ਮੋਟਰ ਚਲਾਵਾਂਗੇ, ਤਾਜ਼ਾ ਪਾਣੀ ਕੱਢ ਕੇ ਤਾਜ਼ੇ ਪਾਣੀ 'ਚ ਘੋਲ ਕੇ ਸਪਰੇਅ, ਫਿਰ ਸਪਰੇਅ ਕਰਦੇ ਹਾਂ। ਇਹ ਤਿੰਨ ਚਾਰ ਗੇਲ ਕੇਬਲ ਸਾਡੀ ਵੱਢ ਕੇ ਲੈ ਗਏ, ਫਿਰ ਹੋਰ ਤਾਂ ਕੋਈ ਇਹਦਾ ਇਲਾਜ ਨਹੀਂ ਹੈਗਾ। ਫਿਰ ਅਸੀਂ ਖੋਲ੍ਹ ਕੇ ਰੱਖ ਦਿੰਦੇ ਹਾਂ। ਜਦੋਂ ਕਈ ਵਾਰ ਬਰਸੀਨ ਰਮਾਉਣਾ ਹੋਵੇ ਜਾਂ ਹੁਣ ਸਪਰੇਅ ਦਾ ਜਿਵੇਂ ਤਾਜ਼ਾ ਪਾਣੀ ਭਰਨਾ ਹੋਵੇ, ਆਪਣੇ ਜੋੜ ਲਾ ਲੈਂਦੇ ਹਾਂ, ਮੋਟਰ ਚਲਾ ਕੇ ਜਾਂਦੇ ਹੋਏ ਆਪਦੀ ਖੋਲ੍ਹ ਕੇ ਕੇਬਲ ਦੂਏ ਕੋਠੇ 'ਚ ਰੱਖ ਦਿੰਦੇ ਹਾਂ। ਇੱਥੇ ਚਲੋ ਦੱਸਿਆ ਤੇ ਵੀ ਨੇੜੇ ਹੋਣ ਕਰਕੇ ਚੋਰ ਬਹੁਤ ਛੇਤੀ ਵੱਢ ਕੇ ਲੈ ਜਾਂਦੇ ਨੇ, ਕੇਬਲ ਛੱਡਦੇ ਨਹੀਂ ਹੈਗੇ। ਹੋਰ ਵਿਚਾਰੇ ਸਾਰਿਆਂ ਦੀ ਵੱਢ ਕੇ ਲੈ ਜਾਂਦੇ ਨੇ, ਇਕੱਲੀ ਸਾਡੀ ਵੀ ਨਹੀਂ ਵੀ ਸਾਡੀ ਉਹ ਵੱਢਦੇ ਨੇ, ਕਿਸੇ ਨੂੰ ਕਿਸੇ ਨੂੰ ਨਹੀਂ ਬਖਸ਼ਦੇ ਚੋਰ ਤਾਂ। ਹੁਣ ਅਸੀਂ ਮੋਟਰ ਚਲਾਉਂਦੇ ਹਾਂ, ਚਲਾ ਕੇ ਮੋਟਰ ਤਾਜ਼ਾ ਪਾਣੀ ਭਰਾਂਗੇ, ਫਿਰ ਆਪਾਂ ਤਾਜ਼ੀ ਦਵਾਈ ਘੋਲਦੇ ਹਾਂ। ਸਪਰੇਅ ਦਾ ਕੰਮ ਸਾਡਾ ਪੰਜ ਕਟੋਲੀਆਂ ਦੀ ਆ, ਘੰਟਾ ਕੁ ਲੱਗੂ। ਹੁਣ ਵੱਜੇ ਨੇ ਮੈਨੂੰ ਲੱਗਦਾ 11:45 ਹੋਏ ਨੇ, ਸਾਡਾ ਬਸ 1 ਵਜੇ ਨੂੰ ਕੰਮ ਨਿਬੜ ਜੂਗਾ। ਫਿਰ ਉਸ ਤੋਂ ਬਾਅਦ ਹੁਣ ਲੋਹੜੀ ਦਾ ਤਿਉਹਾਰ ਲਵੇ ਆ ਰਿਹਾ, ਮਤਲਬ ਆਪਣਾ ਨੌਕਰ ਵੀ ਕਹਿੰਦਾ ਵੀ ਚੱਲ ਮੈਂ ਵੀ ਘਰ ਵਾਸਤੇ ਰਿਉੜੀਆਂ ਰੂੜੀਆਂ ਹੋਰ ਸਮਾਨ ਲਿਆਉਣਾ, ਉਹਨੂੰ ਕਹਿ ਦਾਂਗੇ ਵੀ ਬਸ ਆਪਣਾ ਭਾਈ ਭਵਾਨੀਗੜ੍ਹ ਜਾ ਆ, ਸਮਾਨ ਸਮੂਨ ਲੈ ਕੇ ਆਊਗਾ। ਚੱਲ ਆਪਾਂ ਆਪਣੇ ਕੰਮ ਜਾਣਾ ਹੁੰਦਾ ਕੋਈ ਨਾ ਕੋਈ। ਹਾਂਜੀ, ਮੋਟਰ ਚਲਾਤੀ। ਇਹ ਆਪਣਾ ਗ੍ਰਿਪ ਵੀ ਪਾਉਣੇ ਪੈਣਗੇ। ਮੋਟਰ ਬੰਦ ਆ, ਗ੍ਰਿਪ ਪਾ ਰਹੇ ਆਪਾਂ। ਗ੍ਰਿਪ ਕੱਢ ਕੇ ਰੱਖਦੇ ਆ, ਕਈ ਵਾਰ ਕੋਈ ਜਿੰਦਾ ਤੋੜ ਕੇ ਮੋਟਰ ਚਲਾ ਦਿੰਦੇ ਨੇ। ਤਾਜ਼ਾ ਪਾਣੀ ਭਰਾਂਗੇ, ਮੋਟਰ ਚੱਲ ਕੇ ਫਿਰ ਸਪਰੇਅ ਕਰ। ਬਾਲਟੀ, ਵੱਡੀ ਬਾਲਟੀ ਹੈਗੀ ਆ। ਇੱਧਰ ਨਾ ਬਣਾ ਲੱਗੀ। ਘੱਟ ਹੈਗਾ। ਆਹ ਉਰੇ ਚੱਕਾ।
ਦਵਾਈ ਘੋਲ ਰਹੇ ਹਾਂ, ਦੋ ਪੈਕਟ ਅਸੀਂ ਪਾ ਰਹੇ ਹਾਂ ਟੌਪਕ ਦੇ ਤੇ ਇੱਕ ਪਾ ਰਹੇ ਹਾਂ ਐਕਸਲ ਦਾ। ਇਹ ਸਾਡੀ 1 ਏਕੜ ਦੀ ਦਵਾਈ ਹੋ ਜੂ। ਦੱਸਿਆ ਸੀ ਪੰਜ ਢੋਲੀਆਂ ਕਰਾਂਗੇ ਅਸੀਂ। ਪਹਿਲਾਂ ਤਾਂ ਅਸੀਂ ਕਰਾ ਲਈ ਤੀ ਸਪਰੇਅ ਟਰੈਕਟਰ ਵਾਲੇ ਪੰਪ ਨਾਲ, ਮਤਲਬ ਹੁਣ ਕਿਤੇ ਕਿਤੇ ਦੈੜੀਆਂ ਦੈੜੀਆਂ 'ਚ ਰਹਿ ਗਿਆ। ਦੈੜੀਆਂ 'ਚ ਰਹਿਣ ਕਰਕੇ ਫਿਰ ਐਂ ਹੁਣ ਤਾਂ ਹੌਲੀ ਹੌਲੀ ਫਿਰ ਆਪਣੇ ਛੋਟੇ ਪੰਪ ਨਾਲ ਮਾਰਨੀ ਪੈਂਦੀ ਆ। ਹੁਣ ਵੱਡਾ ਕੰਮ ਤਾਂ ਹੈਗਾ ਨਹੀਂ, ਫਿਰ ਤਾਂ ਆਪਾਂ ਟਰੈਕਟਰ ਵਾਲੇ ਪੰਪ ਨਾਲ ਹੀ ਕਰਾਉਂਦੇ ਜੇ ਵੱਡਾ ਕੰਮ ਹੁੰਦਾ। ਹੁਣ ਤਾਂ ਕੋਈ ਕੋਈ ਦੈੜੀ 'ਚ ਜਿਵੇਂ ਕਿਤੇ ਖੜ੍ਹ ਗਏ, ਕਿਤੇ ਮਤਲਬ ਉੱਥੇ ਖੜ੍ਹ ਕੇ ਕਰ ਦਾਂਗੇ ਜਿੱਥੇ ਦੈੜੀ 'ਚ ਵਾਧਾ, ਜਿੱਥੇ ਹੈਗਾ ਉੱਥੋਂ ਤੁਰ ਕੇ ਅੱਗੇ ਲੰਘ ਜਾਂਦੇ ਹੁੰਦੇ ਆ। ਇਸ ਤਰ੍ਹਾਂ। ਹਾਂ, ਪਹਿਲਾਂ ਆਪਾਂ ਟੌਪਕ ਦੇ ਘੋਲੇ ਨੇ ਦੋ ਪੈਕਟ, ਇਹਦੇ ਮਾੜਾ ਲੀਟਰ ਨਾਲ ਪਾਣੀ ਪਾ ਕੇ ਥੋੜ੍ਹਾ ਜਿਹਾ ਵਿੱਚ ਪਾ ਲਾ। ਤੇ ਹੁਣ ਇੱਕ ਐਕਸਲ ਦਾ ਪਾਵਾਂਗੇ, ਫਿਰ ਇਹਦਾ ਘੋਲ ਬਣਾ ਕੇ ਫਿਰ ਆਪਾਂ 2 ਲੀਟਰ, ਮਤਲਬ 10 ਲੀਟਰ ਪਾਣੀ ਦੇ ਵਿੱਚ ਦਵਾਈ ਦੇ ਪਾਏ ਨੇ ਮੈਂ, 2 ਲੀਟਰ ਇੱਕ ਢੋਲੀ 'ਚ ਪਾਣੀ ਪਾ ਲਿਆ ਕਰਾਂਗੇ। ਫਿਰ ਸਟੀਕਰ ਪਾਵਾਂਗੇ। ਸਟੀਕਰ ਲਿਆ ਦੀ ਵਿੱਕੀ? ਠੀਕ ਹੈ। ਬਸ ਇਹਨੂੰ ਧਰ ਦੇ। ਇਹ ਜਿਹੜਾ ਗੁੱਲੀ ਡੰਡਾ ਹੁੰਦਾ, ਨਦੀਨ ਵੀ ਕਹਿ ਦਿੰਦੇ ਆਪਾਂ ਇਹਨੂੰ, ਇਹ ਸਾਡਾ ਸਿਆਲ 'ਚ ਬਾਹਲਾ ਲਹੂ ਪੀਂਦਾ। ਜਿੰਨਾ ਮਰਜ਼ੀ ਇਹ ਕਰ ਲੈ, ਫੇਰ ਵੀ ਦੈੜੀਆਂ ਦੂੜੀਆਂ 'ਚ ਸਾਡਾ ਰਹਿ ਜਾਂਦਾ। ਕੋਸ਼ਿਸ਼ ਬਹੁਤ ਕਰਦੇ ਅਸੀਂ ਇਹਨੂੰ ਵੀ ਮਰ ਜੇ, ਵਧੀਆ ਤੋਂ ਵਧੀਆ ਸਪਰੇਅ ਕਰਦੇ ਹਾਂ, ਵਧੀਆ ਡੋਜ਼ ਵੀ ਪਾਉਂਦੇ ਹਾਂ, ਤਰੀਕੇ ਨਾਲ ਵੀ ਐਨ ਹੌਲੀ ਹੌਲੀ ਕਰਦੇ ਹਾਂ, ਫੇਰ ਵੀ ਉਹ ਗੱਲ ਆ ਵੀ ਦਿਖਾਈ ਦੇ ਹੀ ਜਾਂਦਾ ਹੁੰਦਾ ਸੀ। ਹੁਣ ਥੋੜ੍ਹਾ ਦੈੜੀਆਂ 'ਚ ਜ਼ਿਆਦੇ ਤੀ, ਜੇ ਮਾੜਾ ਮੋਟਾ ਹੋਵੇ ਚੱਲ ਫੇਰ ਤਾਂ ਛੱਡ ਦਿੰਦੇ ਹੁੰਦੇ ਆ। ਇੱਕ ਤਾਂ ਹੁਣ ਧੁੱਪਾਂ ਘੱਟ ਜਾਂਦੀਆਂ ਨੇ, ਅਸੀਂ ਵੀ ਕੀ ਕਰੀਏ, ਸਾਡੀ ਵੀ ਮਜਬੂਰੀ ਹੋ ਜਾਂਦੀ ਹੈ, ਧੁੱਪਾਂ ਨਹੀਂ ਪੈਂਦੀਆਂ, ਧੁੱਪ 'ਚ ਮਰ ਜਾਂਦਾ। ਹੁਣ ਫਿਰ ਜਿਹਾ ਜਿਹਾ ਮਰ ਜੂਗਾ, ਚਲੋ ਥੋੜ੍ਹਾ ਜਿਹਾ ਰੁਕ ਜਾਂਦਾ, ਇੰਨੇ ਕਣਕ ਉੱਪਰ ਦੀ ਹੋ ਜਾਂਦੀ ਆ। ਜਦੋਂ ਰੁਕ ਗਿਆ, ਕਣਕ ਉੱਪਰ ਦੀ ਹੋ ਗਈ, ਫਿਰ ਮਾਰ ਘੱਟ ਕਰਨ ਲੱਗ ਜਾਂਦੀ ਆ ਕਣਕ ਤੇ। ਜੇ ਨਹੀਂ ਕਰੀਏ ਫਿਰ ਮਾਰ ਜ਼ਿਆਦੇ ਕਰੂ, ਹੁਣ ਕਣਕ ਨੂੰ ਦੱਬ ਲੂਗਾ। ਹੁਣ ਆਪਾਂ ਸਟੀਕਰ ਖੋਲ੍ਹਦੇ ਹਾਂ। ਹਾਂ, ਆਹ ਐਕਸਲ ਦਾ ਪਾਉਣੇ ਆ, ਸਟੀਕਰ ਪਾਵਾਂਗੇ ਉੱਪਰ। ਆਪਣੇ ਦੋ ਟੌਪਕ ਦੇ ਪਾ ਕੇ ਇੱਕ ਐਕਸਲ ਦਾ ਪਾ ਲਿਆ। ਹੁਣ ਲੀਟਰ ਨੂੰ ਥੋੜ੍ਹਾ ਧੋ ਕੇ ਪਾ ਲੈਂਦੇ ਹੁੰਦੇ ਆ, ਰਹਿ ਜਾਂਦੀ ਹੈ ਜੇ ਦਵਾਈ, ਫਿਰ ਸਾਫ਼ ਹੋ ਜਾਂਦਾ ਲੀਟਰ। ਪਾਈਏ ਦਵਾਈ। ਚੱਲ।
ਹਾਂਜੀ, ਪਹਿਲਾਂ ਪੰਪ ਭਰ ਲਿਆ ਅੱਧਾ ਕੁ, ਫਿਰ ਆਪਾਂ ਨੇ ਉਹ ਕਰਿਆ, ਦਵਾਈ ਪਈ ਆ ਵਿਚਾਲੇ, ਤੇ ਹੁਣ ਪੂਰਾ ਪੰਪ ਭਰ ਕੇ ਜਦੋਂ ਐਨ ਲਾਸਟ 'ਚ ਸਟਿੱਕਰ ਪਾਵਾਂਗੇ। ਫਿਰ ਇਹ ਮਤਲਬ ਜਿਵੇਂ ਹੁਣ ਆਪਣੇ ਧੁੰਦਾਂ ਪੈ ਰਹੀਆਂ ਨੇ, ਦਵਾਈ ਧੁੰਦ ਲਾਹੁੰਦੀ ਨਹੀਂ ਹੈਗੀ, ਉਹਦੇ ਨਾਲ ਚਿਪਕ ਜੂਗੀ। ਚਾਹੇ ਮੀਂਹ ਵੀ ਆ ਜੇ 2 ਘੰਟੇ ਬਾਅਦੋਂ, ਫਿਰ ਵੀ ਦਵਾਈ ਅਸਰ ਕਰ ਜਾਂਦੀ ਆ, ਇਹ ਤੋਂ ਬਿਨਾਂ ਅਸਰ ਘੱਟ ਕਰਦੀ ਆ। ਹੋਰ ਪਾ ਲੈ। ਬਸ, ਬਸ, ਡੋਲੀ ਨਾ ਪਾ ਲਾ ਬਾਈ, ਇੱਕ ਡੋਲੀ ਵਾਧੂ। ਮੈਂ ਲਾ। ਕਰਤੀ ਤੇ ਫਿਰ ਵੀ ਹੈ ਨਾ, ਕਿੰਨਾ ਰਹਿ ਗਿਆ। ਕਿਸੇ ਕਿਸੇ ਦੈੜੀ 'ਚ ਤਾਂ ਵੱਧ ਰਹਿ ਗਿਆ। ਇਹ ਤੇ ਡਬਲ ਡੋਜ਼ ਪਾਤੀ ਸੀ। ਚਲੋ। ਪਹਿਲਾਂ ਸ਼ੁਰੂ 'ਚ ਥੋੜ੍ਹੀ ਜਿਹੀ ਮਾੜੀ ਲੱਗਦੀ ਸੀ ਕਣਕ, ਖੇਚਲਾ ਬਹੁਤ ਰੱਖੀ ਆ। ਤੇ ਸਪਰੇਹਾਂ ਸਾਡੀ ਤਿੰਨ ਹੋ ਗਈਆਂ ਸਪਰੇਹਾਂ। ਤੀਜੀ ਸਪਰੇਅ ਹੁਣ ਡੈਡੀ ਡੈਡੀ ਚ ਕਰੇ, ਦੋ ਵਧੀਆ ਕਰਤੀਆਂ ਨੇ ਪਹਿਲਾਂ। ਰੇਹ ਵੀ ਪੈ ਗਿਆ ਜਿੰਨਾ ਕੁ ਲੋੜ ਹੁੰਦੀ ਆ। ਤੇ ਹੁਣ ਤਾਂ ਦੇਖੋ ਕਣਕ ਐਨ ਵਧੀਆ ਖੜੀ ਆ ਸਾਰੀ। ਪਹਿਲਾਂ ਤਾਂ ਐਂ ਲੱਗਦੀ ਸੀ ਵਿੱਚ ਵਿੱਚ ਦੈੜੀਆਂ ਮਾੜੀਆਂ ਵੀ ਲੱਗਦੀਆਂ ਤੀਆਂ, ਆਪਣੇ ਆਪ ਨੂੰ ਵੀ ਨਹੀਂ ਵਧੀਆ ਲੱਗਦੀ ਹੁੰਦੀ, ਕਿਉਂ ਹੁਣ ਆਪਣਾ ਕੰਮ ਹੀ ਖੇਤੀਬਾੜੀ ਦਾ, ਜਦੋਂ ਕਣਕ ਸੋਹਣੀ ਹੋਵੇ ਫਿਰ ਇਹ ਖੇਤ ਜਾਣ ਨੂੰ ਜੀ ਕਰਦਾ ਹੁੰਦਾ, ਜੇ ਮਾੜੀ ਫਸਲ ਹੋਵੇ ਫਿਰ ਤਾਂ ਉੱਥੇ ਮਨ ਨਹੀਂ ਲੱਗਦਾ ਹੁੰਦਾ ਆਪਣੇ ਖੇਤ, ਐਂ ਹੁੰਦਾ ਵੀ ਫਸਲ ਆਪਣੀ ਮਾੜੀ ਆ। ਹੁਣ ਪਹਿਲਾਂ ਪਰ ਆਪਾਂ ਤੇ ਵਿੱਕੀ ਲਿਆ, ਹੁਣ ਅੱਧੀ ਢੋਲੀ ਹੋ ਗਈ, ਦਵਾਈ ਪਵਾ ਲਾ। ਰਹਿ ਗਈਆਂ ਸਾਡੀਆਂ ਦੋ ਕੁ ਢੋਲੀਆਂ। ਚੱਲ।
ਉਹ ਦਿੱਲੀ ਵੀ
ਦੋ ਤਿੰਨ ਕੁ ਦਿਨਾਂ ਤੱਕ ਰਮਾ ਦਾਂਗੇ। ਥੋੜ੍ਹੀ ਦੇਖ ਲਾ, ਥੋੜ੍ਹੀ ਦੇਖ ਲਾ, ਫਿਰ ਰਮਾ ਦਾਂਗੇ। ਆਹ ਬੰਮ ਸਟਿੱਕਰ ਪਾ ਦਾਂ।
ਹੁਣ ਦੋ ਤਿੰਨ ਦਿਨਾਂ ਬਾਅਦ ਅੱਜ ਖੇਤ ਆਏ ਤੇ ਸੀ, ਮੈਂ ਕਿਹਾ ਸਪਰੇਅ ਵੀ ਕਰ ਆਉਂਦੇ ਆ, ਕਰਵਾ ਲਿਆ ਸਪਰੇਅ ਤਾਂ, ਤੇ ਨਾਲੇ ਗਾਜਰਾਂ ਪੱਟ ਲਿਆਵਾਂਗੇ। ਹੁਣ ਪਾਣੀ ਲੱਗਿਆ ਹੋਇਆ ਤੇ ਬਰਸੀਨ ਨੂੰ ਪੋਲੀਆਂ ਨੇ ਪੱਟੀ ਜਾਂਦੇ ਨੇ, ਨਹੀਂ ਤਾਂ ਫਿਰ ਖੁਰਪੇ ਨਾਲ ਪੱਟਣੀਆਂ ਪੈਂਦੀਆਂ ਨੇ, ਜੇ ਸੁੱਕ ਜਾਣ ਵੱਟ ਤੇ। ਹੁਣ ਪੱਟ ਲਈਆਂ ਆਪਣੇ ਥੋੜ੍ਹੀਆਂ ਜਿਹੀਆਂ ਹੋਰ ਪੱਟ ਲੈਂਦੇ ਜੋ, ਤੇ ਆਪਣੇ ਝਾੜ ਕੇ ਇਹਨੂੰ ਧੋਵਾਂਗੇ ਫਿਰ, ਮਿੱਟੀ ਬਹੁਤ ਆ ਜਾਂਦੀ ਆ। ਹੋ ਗਿਆ ਨਾ। ਹਾਂ, ਥੋੜਾ ਹੋਰ ਸਰ ਜੂ ਉਧਰ। ਮੀਂਹ ਵੀ ਦੱਸਿਆ ਹੋਇਆ ਸੀ, ਤਾਂ ਹੀ ਫਿਰ ਸਵੇਰੇ ਹੀ ਮੈਂ ਦਵਾਈ ਲੈਤੀ। ਮੈਂ ਜੇ ਤਾਂ ਮੀਂਹ ਪੈ ਗਿਆ ਫਿਰ ਤਾਂ ਕਰਾਂਗੇ ਆਪਾਂ ਦਵਾ ਦੋ ਤਿੰਨ ਦਿਨਾਂ ਤੱਕ ਵੀ ਦਵਾ। ਫਿਰ ਮੈਂ ਕਿਹਾ ਵੀ ਆਹ ਪੰਜ ਡੋਲੀਆਂ ਚ ਮਾਰਿਆ ਉਹਨੇ, ਬਾਕੀ ਫਿਰ ਜਿੱਦੇ ਮੌਸਮ ਹੋਰ ਵਧੀਆ ਹੋਇਆ ਉੱਦੇ ਲਾ। ਹੁਣ ਵੈਸੇ ਉਹ ਤਾਂ ਨਹੀਂ ਹੈਗੀ, ਇੰਨੀ ਹਵਾ ਹੀ ਚੱਲਦੀ ਹੈ ਥੋੜ੍ਹੀ ਜਿਹੀ। ਬਾਕੀ ਤਾਂ ਠੀਕ ਆ ਚਲੋ। ਫਿਰ ਆਇਆ ਵੀ ਪਾਣੀ ਜਿਹੜਾ ਆਪਾਂ ਤਾਜ਼ਾ ਭਰ ਲੈਂਦੇ ਹਾਂ, ਇਹਦੇ ਨਾਲ ਬਹੁਤ ਫਾਇਦਾ ਹੋ ਜਾਂਦਾ। ਜੇ ਕਿਤੇ ਲਾਈਟ ਅੱਜ ਕਈ ਵਾਰ ਮਾਰ ਜਾਂਦੇ, ਫਿਰ ਔਖੇ ਹੋ ਜਾਂਦੇ ਆਪਾਂ।
ਉਹ ਠੰਡੇ ਪਾਣੀ ਚ ਭੈਣ
ਠੰਡੇ ਪਾਣੀ ਚ ਨਹੀਂ, ਹਾਂ, ਇਹਦਾ ਜਿਵੇਂ ਹੁਣ ਲਾਉਣਾ ਜ਼ਿਆਦਾ। ਫਿਰ ਆਪਾਂ ਕਰਦੇ ਨਹੀਂ ਤੇ ਜੇ ਆਪਾਂ ਮਤਲਬ ਮੋਟਰ ਨਾਲ ਚੱਲਦੀ ਤਾਜ਼ਾ ਪਾਣੀ, ਕਈ ਵਾਰ ਲਾਈਟ ਨਾ ਆਉਂਦੀ ਹੁੰਦੀ, ਲਾਈਟ ਹੁਣ ਹੌਲੀ ਹੁੰਦੀ ਆ, ਫਿਰ ਆਪਾਂ ਅੱਜ ਕਰਦੇ ਨਹੀਂ ਤੇ ਕਰਦੇ ਹੁੰਦੇ ਸੀ। ਫਿਰ ਆਪਾਂ ਹੁਣ ਠੰਡੇ ਪਾਣੀ 'ਚ ਨਹੀਂ ਆਪਾਂ ਕਰਦੇ ਤੇ ਜੇ ਫਿਰ ਆਈ ਵਾਰ ਥੱਲੇ ਦਵਾਈ ਪੈ ਜਾਂਦੀ ਆ ਕਈ ਵਾਰ ਬਾਈ, ਆਈ ਵਾਰ ਫਿਰ ਘੋਲ ਕੇ ਸੀ ਫਿਰ ਉਹਨੂੰ ਉਹ ਕਰਦੇ ਆ। ਜਾਂ ਡੰਡਾ ਵੀ ਮਾਰ ਦਿੰਦੇ ਆ, ਲੀਟਰ ਨਾਲ ਵੀ ਰੋਕ ਲਿਆ ਕਰ ਲੈਂਦੇ ਆ। ਤੇ ਦਵਾਈ ਰਲੀ ਰਹਿੰਦੀ ਆ ਨਾਲ ਆਪ ਲਾ ਕੇ। ਟੌਪ ਤੇ ਐਕਸ। ਬਸ।
ਇੱਕ ਆਪਾਂ ਪਾ ਦਿੰਦੇ ਆ 5 ਤੋਂ 10 ml ਦੇ ਵਿੱਚ ਵਿੱਚ ਜੀ, ਕਦੇ 10 ਪਾ ਦਿੰਦੇ, 8 ਪਾ ਦਿੰਦੇ, ਇੰਨਾ ਕੁ ਪਾ ਦਿੰਦੇ ਆ। ਘੰਟੇ ਕੁ ਵਾਂਗੂ ਲੱਗਿਆ ਆਪਾਂ ਨੂੰ, ਲਾਸਟ ਢੋਲੀ ਉਹ ਰਹਿ ਗਈ। ਆਪਾਂ ਨੇ 10 ਕੁ ਢੋਲੀਆਂ ਦੀ ਦਵਾਈ ਘੋਲੀ ਤੀ, 2 ਲੀਟਰ ਪਾਉਂਦੇ ਸੀ ਢੋਲੀ 'ਚ, ਨਿਬੜ ਗਿਆ। ਹੁਣ ਲਾਸਟ ਢੋਲੀ ਦੀ ਦਵਾਈ ਪਾ ਰਹੇ ਹਾਂ। ਲੀਟਰ ਉੱਥੇ ਰੱਖ ਦੇ ਬਈ, ਬਾਲਟੀ ਛੱਡ ਦੇ ਲੀਟਰ। ਹੁਣ ਅਸੀਂ ਕੇਬਲ ਖੋਲ ਦਿੰਦੇ ਹਾਂ, ਉੱਧਰ ਰੱਖ ਦਾਂਗੇ, ਫਿਰ ਕਿਸੇ ਦਾ ਉਹ ਨਹੀਂ ਰਹਿੰਦਾ ਯਾਰ। ਨਹੀਂ ਫਿਰ ਰੋਜ਼ ਰੋਜ਼ ਕਿਹੜਾ ਕਿਸੇ ਨਾਲ, ਹੁਣ ਨਾ ਤਾਂ ਕਿਸੇ ਨੂੰ ਕਿਹਾ ਜਾਂਦਾ ਵੀ ਭਾਈ, ਉਹਨਾਂ ਦਾ ਚੋਰਾਂ ਦਾ ਕੀ ਪਤਾ ਹੁੰਦਾ ਵੀ ਕੌਣ ਲੈ ਗਿਆ ਚੋਰੀ ਕਰਕੇ। ਰੋਜ਼ ਰੋਜ਼ ਨੁਕਸਾਨ ਵੀ ਨਹੀਂ ਝੱਲੇ ਜਾਂਦੇ ਹੁੰਦੇ। ਹੁਣ ਤਾਂ 2 ਮਿੰਟ ਲੱਗਦੇ ਨੇ ਲਾਉਣ ਨੂੰ ਔਰ ਖੋਲ੍ਹਣ ਨੂੰ। ਫਿਰ ਇਹਦਾ ਕਿਹਾ ਤੇ ਆਪਣਾ ਇੰਤਜ਼ਾਮ ਇਹਦਾ ਕਰ ਦਾਂਗੇ ਕਿਤੇ। ਚਲੋ ਹੁਣ ਇਕੱਠੀ ਕਰਕੇ ਅਸੀਂ ਉੱਧਰਲੇ ਕੋਠੇ ਸੇ ਉੱਧਰ ਰੱਖ ਦਾਂਗੇ। ਹਾਂਜੀ, ਹੁਣ ਆਪਣਾ ਸਾਰਾ ਕੰਮ ਨਿਬੜ ਗਿਆ ਜੀ, ਸਪਰੇਅ ਹੋ ਗਈ। ਉਦੋਂ ਬਾਅਦ ਆਪਣਾ ਸਬਜ਼ੀ ਭਾਜੀ ਤੀ ਤੋੜ ਲਈ ਤੇ ਆਪਣੇ ਬੰਦੇ ਨੂੰ ਵੀ ਆਪਾਂ ਛੁੱਟੀ ਕਰਤੀ। ਉਹ ਕਹਿੰਦਾ ਮੈਂ ਵੀ ਭਵਾਨੀਗੜ੍ਹ ਜਾ ਕੇ ਪਰਸੋਂ ਨੂੰ ਲੋਹੜੀ ਆ, ਸਮਾਨ ਸਮੂਨ ਲੈਣਾ। ਮੈਂ ਕਿਹਾ ਸਮਾਨ ਲਿਆ ਆਪਣਾ, ਉਹਨੂੰ ਵੀ ਆਪਾਂ ਛੁੱਟੀ ਕਰਤੀ। ਚਲੋ ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰ ਰਹੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਸਾਰੇ ਵੀਰਾਂ ਦਾ ਧੰਨਵਾਦ ਜੀ।